ਆਪਾਂ ਸਾਰੇ ਜਾਣਦੇ ਹਾਂ ਕਿ ਸਿੱਖਾਂ ਦਾ ਸੋਰਸ ਆਫ ਇੰਸਪੀਰੇਸ਼ਨ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ, ਜੋ ਕਿ ਪੰਜਾਬੀ ਵਿੱਚ ਗੁਰਮੁਖੀ ਲਿਪੀ ਵਿੱਚ ਸੰਪਾਦਿਤ ਨੇ। ਯਾਨੀ ਕਿ ਸਾਡੇ ਦੁਸ਼ਮਣ ਲਈ ਹਰ ਮੁਸੀਬਤ ਦੀ ਜੜ੍ਹ ਇੱਥੋਂ ਸ਼ੁਰੂ ਹੁੰਦੀ, ਪੰਜਾਬੀ ਬੋਲੀ ਤੋਂ। ਇਸ ਲਈ ਜਦੋਂ 47 ਤੋਂ ਮਗਰੋਂ ਸਿੱਖਾਂ ਨੇ ਬੋਲੀ ਆਧਾਰਿਤ ਸੂਬੇ ਦੀ ਮੰਗ ਕੀਤੀ, ਤਾਂ ਸਮੇਂ ਦੇ ਹਾਕਮਾਂ ਨੂੰ ਸਿੱਖ ਰਾਜ ਮੰਗਦੇ ਹੋਏ ਪ੍ਰਤੀਤ ਹੋਏ ਤੇ ਉਹਨਾਂ ਦਾ ਰਿਐਕਸ਼ਨ ਵੀ ਉਹੀ ਸੀ ਜੋ ਇੱਕ ਰਾਜ ਮੰਗਵੇਂ ਲਈ ਹੁੰਦਾ। ਹਾਲਾਂਕਿ ਮੰਗਦੇ ਸਿਰਫ ਬੋਲੀ ਆਧਾਰਿਤ ਸੂਬਾ ਪਏ ਸੀ। ਨਵੇਂ ਹਾਕਮਾਂ ਦੀ ਸੋਚ ਪੰਜਾਬੀ ਬੋਲੀ ਪ੍ਰਤੀ ਕੋਈ ਬਹੁਤੀ ਵਧੀਆ ਨਹੀਂ ਸੀ। ਉਹ ਇਸ ਬੋਲੀ ਨੂੰ ਪੁੱਜ ਕੇ ਨਫ਼ਰਤ ਕਰਦੇ ਸੀ। ਆਰੀਆ ਸਮਾਜ ਬ੍ਰਾਹਮਣਵਾਦ ਵੱਲੋਂ ਬਣਾਇਆ ਗਿਆ ਇੱਕ ਸੰਘ ਬ੍ਰਾਹਮਣਵਾਦ ਦੇ ਪ੍ਰਚਾਰ ਲਈ। ਇਹਨਾਂ ਦਾ ਪੰਜਾਬ ਵਿੱਚ ਕੋਈ ਖਾਸ ਆਧਾਰ ਨਹੀਂ ਸੀ, ਪਰ ਇਹਨਾਂ ਨੂੰ ਗੁਪਤ ਰੂਪ ਵਿੱਚ ਹਕੂਮਤ ਦਾ ਥਾਪੜਾ ਪ੍ਰਾਪਤ ਸੀ। ਇਹ ਆਰੀਅਨ ਸਮਾਜੀ ਹੀ ਪਾਕਿਸਤਾਨ ਬਣਾਉਣ ਜਾਂ ਕਹਿ ਲਓ ਕਿ ਪੰਜਾਬ ਦੀ ਵੰਡ ਲਈ ਮੁੱਖ ਤੌਰ ਤੇ ਜ਼ਿੰਮੇਵਾਰ ਸੀ, ਕਿਉਂਕਿ ਵੰਡ ਤੋਂ ਪਹਿਲਾਂ ਜੋ ਇਹਨਾਂ ਨੇ ਮੁਸਲਮਾਨਾਂ ਪ੍ਰਤੀ ਫਿਰਕਾ ਪ੍ਰਸਤੀ ਦੀ ਬੋਲੀ ਬੋਲੀ ਸੀ, ਉਸੇ ਦਾ ਨਤੀਜਾ ਹੀ ਪੰਜਾਬ ਦੀ ਵੰਡ ਦੇ ਰੂਪ ਵਿੱਚ ਨਿਕਲਿਆ, ਜਿਹਦੇ ਵਿੱਚੋਂ ਪਾਕਿਸਤਾਨ ਬਣਿਆ। ਇਸ ਵੰਡ ਦੇ ਰਾਜਨੀਤਿਕ ਸਿੱਟੇ ਬਹੁਤ ਦੂਰਗਾਮੀ ਸੀ। ਇਸ ਵੰਡ ਨਾਲ ਰਾਤੋਂ ਰਾਤ 62% ਆਬਾਦੀ ਨਾਲ ਹਿੰਦੂ ਬਹੁਗਿਣਤੀ ਹੋ ਗਏ ਤੇ ਉਹਨਾਂ ਦਾ ਪਲੜਾ ਭਾਰੀ ਹੋ ਗਿਆ। ਹਿੰਦੂ ਭਾਸ਼ਾਈ ਪ੍ਰੈਸ, ਯਾਨੀ ਕਿ ਹਿੰਦੂ ਪ੍ਰਿੰਟਿੰਗ ਪ੍ਰੈਸ, ਜਿਹੜੀ ਕਿ ਆਰੀਆ ਸਮਾਜ ਦੀ ਮੁੱਖ ਪ੍ਰਚਾਰ ਮਸ਼ੀਨਰੀ ਸੀ ਤੇ ਮੁਸਲਮਾਨਾਂ ਵਿਰੁੱਧ ਜ਼ਹਿਰ ਉਗਲਣ ਕਰਕੇ ਪਾਕਿਸਤਾਨ ਦੀ ਕਾਇਮੀ ਲਈ ਜ਼ਿੰਮੇਵਾਰ ਸੀ, ਹਿੰਦੂਆਂ ਦੀ ਗਿਣਾਤਮਕ ਬਹੁਗਿਣਤੀ ਉੱਤੇ ਬੜੀ ਖੁਸ਼ ਸੀ ਤੇ ਹੁਣ ਸਿੱਖਾਂ ਪ੍ਰਤੀ ਜ਼ਹਿਰੀਲਾ ਤੇ ਬੇਹੂਦਾ ਪ੍ਰਚਾਰ ਕਰਨ ਵਿੱਚ ਰੁੱਝ ਗਈ ਸੀ। ਇਹ ਹਿੰਦੂ ਪ੍ਰੈਸ ਕਾਂਗਰਸੀ ਲੀਡਰਾਂ ਤੇ ਹਾਕਮਾਂ ਤੋਂ ਇਹ ਮੰਗ ਕਰ ਰਹੀ ਸੀ ਕਿ ਮੁਲਕ ਵਿੱਚ ਹਰ ਤਰ੍ਹਾਂ ਦੀ ਫਿਰਕਾ ਪ੍ਰਸਤੀ ਤੇ ਧੜੇਬੰਦੀ ਨੂੰ ਸਖਤੀ ਨਾਲ ਦਬਾ ਦਿੱਤਾ ਜਾਵੇ। ਇਸ ਦਾ ਮਤਲਬ ਉਸ ਵੇਲੇ ਸਿੱਖਾਂ ਦੀ ਵੱਖਰੀ ਹੋਂਦ ਨੂੰ ਦਬਾਉਣਾ ਸੀ। ਇਸ ਹਿੰਦੂ ਪ੍ਰੈਸ ਨੇ ਪੰਜਾਬ ਦੀ ਵੰਡ ਤੋਂ ਪਹਿਲਾਂ ਦੀਆਂ ਸਿੱਖਾਂ ਦੀਆਂ ਲਿਖਤਾਂ ਤੇ ਮਤਿਆਂ ਦੇ ਹਵਾਲੇ ਦੇਣੇ ਸ਼ੁਰੂ ਕਰ ਦਿੱਤੇ। ਇਹਨਾਂ ਹਵਾਲਿਆਂ ਦਾ ਮਕਸਦ ਇਹ ਸਿੱਧ ਕਰਨਾ ਸੀ ਕਿ ਸਿੱਖ ਅਜੇ ਵੀ ਆਪਣੇ ਵੱਖਰੇ ਰਾਜ ਦੇ ਚਾਹਵਾਨ ਨੇ। ਹਾਲਾਂਕਿ ਜਦੋਂ ਸਿੱਖ ਮੁਸਲਮਾਨਾਂ ਦਾ ਮੁਲਕ ਛੱਡ ਪੱਕੇ ਤੌਰ ਤੇ ਹਿੰਦੂਆਂ ਨਾਲ ਮੁਲਕ ਸਾਂਝਾ ਕਰਨ ਦਾ ਫੈਸਲਾ ਲੈ ਚੁੱਕੇ ਸੀ ਤੇ ਇਸ ਫੈਸਲੇ ਤੇ ਅਮਲ ਵੀ ਹੋ ਚੁੱਕਾ ਸੀ, ਯਾਨੀ ਕਿ ਵੰਡ ਹੋ ਚੁੱਕੀ ਸੀ ਪੰਜਾਬ ਦੀ। ਉਸ ਸਮੇਂ ਇਹ ਹਿੰਦੂ ਪ੍ਰੈਸ ਸਿੱਖਾਂ ਉਤੇ ਅਜਿਹੀਆਂ ਇੱਛਾਵਾਂ ਰੱਖਣ ਦਾ ਦੋਸ਼ ਲਾਉਣ ਲੱਗ ਪਈ। ਇਹਨਾਂ ਸਿੱਖ ਲਿਖਤਾਂ ਤੇ ਮਤਿਆਂ ਦੇ ਹਵਾਲਿਆਂ ਨੂੰ ਇਸ ਹਿੰਦੂ ਪ੍ਰੈਸ ਨੇ ਫਿਰਕੂ ਭਾਵਨਾਵਾਂ ਭੜਕਾਉਣ ਲਈ ਬੜੇ ਬੁਰੇ ਤਰੀਕੇ ਨਾਲ ਪੇਸ਼ ਕੀਤਾ, ਜਿਸ ਦਾ ਮੰਤਵ ਇਹ ਸਿੱਧ ਕਰਨਾ ਸੀ ਕਿ ਸਿੱਖ ਤੇ ਇਹਨਾਂ ਦੀ ਜਥੇਬੰਦੀ ਅਕਾਲੀ ਦਲ ਸਿੱਖ ਰਾਜ ਲਈ ਯਤਨਸ਼ੀਲ ਨੇ ਤੇ ਇਹਨਾਂ ਦੀ ਫਿਰਕਾ ਪ੍ਰਸਤੀ ਨੂੰ, ਯਾਨੀ ਕਿ ਜੇ ਇਹ ਆਪਣੀ ਹੋਂਦ ਨੂੰ ਹਿੰਦੂਆਂ ਦੀ ਹੋਂਦ ਨਾਲੋਂ ਵੱਖਰੀ ਸਮਝਦੇ ਆ, ਤਾਂ ਇਹਨਾਂ ਦੀ ਇਸ ਸੋਚ ਨੂੰ, ਇਸ ਭਾਵਨਾ ਨੂੰ ਲਾਜ਼ਮੀ ਤੌਰ ਤੇ ਧਰਮ ਨਿਰਪੱਖ ਭਾਰਤ ਵਿੱਚ ਦਬਾ ਦੇਣਾ ਚਾਹੀਦਾ ਤੇ ਸਿੱਖਾਂ ਨੂੰ ਇਹਨਾਂ ਦੀ ਔਕਾਤ ਚੰਗੀ ਤਰ੍ਹਾਂ ਸਮਝਾ ਦੇਣੀ ਚਾਹੀਦੀ ਆ। ਮੁੱਕਦੀ ਗੱਲ ਕਿ ਹਕੂਮਤ ਸਿੱਖਾਂ ਨੂੰ ਸਪਸ਼ਟ ਕਰਨ ਤੇ ਤੁਲੀ ਹੋਈ ਸੀ ਕਿ ਆਜ਼ਾਦੀ ਸਿਰਫ ਤੇ ਸਿਰਫ ਸਾਡੀ ਆ, ਤੁਸੀਂ ਇਹਦੇ ਕੁਛ ਨਹੀਂ ਲੱਗਦੇ। ਤੇ ਹਕੂਮਤ ਪਾਤਸ਼ਾਹੀ ਦਾਅਵੇ ਵਾਲਾ ਕੰਡਾ ਸਿੱਖਾਂ ਵਿੱਚੋਂ ਹਮੇਸ਼ਾ ਲਈ ਖਤਮ ਕਰਨ ਲਈ ਬੜੀ ਕਾਹਲੀ ਸੀ। ਉਸ ਸਮੇਂ ਮਾਸਟਰ ਤਾਰਾ ਸਿੰਘ, ਜੋ ਕਿ ਸਿੱਖਾਂ ਦੇ ਇੱਕ ਨਿਰਵਿਵਾਦ ਲੀਡਰ ਸੀ, ਜਦੋਂ ਉਹਨਾਂ ਨੇ ਵੇਖਿਆ ਕਿ ਕਾਂਗਰਸ ਪਾਕਿਸਤਾਨ ਦੀ ਕਾਇਮੀ ਲਈ ਤੇ ਦੇਸ਼ ਦੀ ਵੰਡ ਲਈ ਰਾਹ ਪੱਧਰਾ ਕਰ ਰਹੀ ਆ, ਤਾਂ ਉਹਨਾਂ ਨੇ ਸਿੱਖਾਂ ਲਈ ਇੱਕ ਵੱਖਰਾ ਇਲਾਕਾ ਸਥਾਪਿਤ ਕਰਨ ਲਈ, ਜਿੱਥੇ ਸਿੱਖ ਸੁਰੱਖਿਅਤ ਮਹਿਸੂਸ ਕਰ ਸਕਣ, ਕਾਂਗਰਸੀ ਲੀਡਰਸ਼ਿਪ ਯਾਨੀ ਕਿ ਹਿੰਦੁਸਤਾਨੀ ਹਕੂਮਤ ਤੇ ਮੁਸਲਿਮ ਲੀਗ ਦੀ ਲੀਡਰਸ਼ਿਪ ਯਾਨੀ ਕਿ ਪਾਕਿਸਤਾਨੀ ਹਕੂਮਤ ਦੋਵਾਂ ਕੋਲ ਪਹੁੰਚ ਕੀਤੀ। ਪਰ ਇਸ ਗੱਲ ਦਾ ਬਹੁਤ ਘੱਟ ਲੋਕਾਂ ਨੂੰ ਪਤਾ ਕਿ ਪਾਕਿਸਤਾਨ ਵਿਰੁੱਧ ਸਿੱਖਾਂ ਨੂੰ ਹਿੰਦੂਆਂ ਦੇ ਵੰਡੇ ਦੀ ਲੜਾਈ ਲੜਨ ਲਈ ਸੁਚੇਤ ਤੌਰ ਤੇ ਜਾਂ ਅਚੇਤ ਤੌਰ ਤੇ ਬਹੁਤ ਗਲਤ ਢੰਗ ਨਾਲ ਵਰਤਿਆ ਗਿਆ।